ਸਰਬਜੀਤ ਸਿੰਘ ਹੈ ਜੀ।
ਕਿਹੜੇ ਜਗ੍ਹਾ ਤੋਂ ਆਪਾਂ?
ਜਗਪਾਲਪੁਰ।
ਫਗਵਾੜਾ।
ਹਾਂਜੀ, ਫਗਵਾੜਾ।
ਜੀ, ਆਪਾਂ ਤੁਹਾਨੂੰ ਬੋਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ। ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ? ਇੱਕ ਇੱਕ ਕਰਕੇ ਸਾਰੀਆਂ ਜਿਹੜੀ ਪ੍ਰੋਬਲਮਾਂ ਆਪਾਂ ਦੱਸਣੀਆਂ ਕਰੋ।
ਮੈਨੂੰ ਜੀ ਘੱਟ ਤੋਂ ਘੱਟ ਜਿੱਦਾਂ ਮੈਂ ਘੱਟ ਤੋਂ ਘੱਟ ਕਹਿੰਦਾ ਮੈਂ ਜਿੱਦਾਂ ਬਵਾਸੀਰ, ਕਬਜ਼, ਤਾਂ ਸਰੀਰ ਸਾਰਾ ਜਿੱਦਾਂ ਸਖਤ ਰਹਿੰਦਾ ਸੀ, ਪੇਟ ਵੀ ਸਖਤ ਸੀ।
ਜੀ ਜੀ। ਠੀਕ ਆ ਜੀ। ਓਕੇ।
ਤੇ ਉਦੋਂ ਬਾਅਦ ਬੀਪੀ ਦੀ ਗੋਲੀ ਮੈਂ ਖਾਂਦਾ ਸੀ।
ਬੀਪੀ ਦੀ ਗੋਲੀ ਖਾਂਦੇ ਸੀ।
ਹਾਂਜੀ।
ਹੂੰ।
ਤੇ ਬਹੁਤ ਜਾਣੀ ਬਹੁਤ ਕੁਛ ਖਾਧਾ ਮੈਂ, ਜੇ ਕਿਸੇ ਨੇ ਕਹਾ ਤੂੰ ਬਾਏ ਆਹ ਖਾ ਲਾ, ਮੈਂ ਖਾਂਦਾ ਰਿਹਾ, ਮੈਨੂੰ ਆਰਾਮ ਨਹੀਂ ਕਿਤੇ ਮਿਲਿਆ।
ਹੂੰ। ਮੈਂ ਜਿਵੇਂ ਵੀ ਤੁਹਾਨੂੰ ਕਿਸੇ ਨੇ ਦੱਸਣਾ, ਤੁਸੀਂ ਉਹ ਦਵਾਈ ਵਗੈਰਾ ਲੈਣੀ ਖਾਣੀ ਹੈ ਨਾ ਜੀ।
ਹਾਂ ਹਾਂਜੀ। ਫਿਰ ਜ਼ਿਆਦਾ ਮੈਂ ਇਹ ਬੋਡੀ ਸਰਵਿਸ ਲਿਆ।
ਨਹੀਂ, ਇੱਕ ਤੁਹਾਨੂੰ ਹੋਰ ਦਿੱਕਤ ਕੀ ਸੀ? ਤੁਹਾਨੂੰ ਲੱਤ ਨੂੰ ਪ੍ਰੋਬਲਮ ਕੀ ਸੀ?
ਲੱਤ ਮੇਰਾ ਗੋਡਾ ਦੁਖਦਾ ਸੀ ਜੀ, ਮੇਰੇ ਕੋਲ ਤੁਰਨ ਸੀ ਹੁੰਦਾ ਉਹ, ਜਿੱਦਾਂ ਅਮ, ਜਾਮ ਹੋ ਗਈ ਮਤਲਬ ਕਹਿਣ ਦਾ, ਲੱਤ ਪੂਰੀ ਮੁੜਦੀ ਨਹੀਂ ਸੀ, ਮੂਹਰੇ ਘਾਹ ਦੀ ਤੜ ਆ ਜਾਂਦੀ, ਵਿੱਚ ਪੈਰ ਫਸ ਜਾਂਦਾ ਸੀ।
ਓਕੇ। ਜਾਮ ਹੋ ਗਿਆ ਸੀ। ਗੋਡਾ ਮੁੜਦਾ ਨਹੀਂ ਸੀ।
ਹਾਂਜੀ, ਹੁਣ ਗੋਡਾ ਵੀ ਮੁੜਦਾ ਮੇਰਾ।
ਪਹਿਲਾਂ ਪੌੜੀ ਚੜ੍ਹ ਲੈਂਦੇ ਸੀ?
ਨਹੀਂ ਨਹੀਂ, ਪਹਿਲਾਂ ਨਹੀਂ ਸੀ, ਜੇ ਚੜ੍ਹਦਾ ਰੋਂਦਾ ਸੀ ਮੈਂ।
ਪੌੜੀ ਚੜ੍ਹਨੀ ਨਹੀਂ ਆਉਂਦੀ। ਓਕੇ।
ਹਾਂਜੀ।
ਮਤਲਬ ਤੁਹਾਨੂੰ ਤੁਰਨ ਵਿੱਚ ਬਹੁਤ ਦਿੱਕਤ ਆਉਂਦੀ ਸੀ, ਪੌੜੀ ਚੜ੍ਹਦੇ ਸੀ ਤਾਂ ਨਹੀਂ ਚੜ੍ਹ ਸਕਦੇ ਸੀ।
ਤੇ ਬਾਰਾਂ ਤੇਰਾਂ ਡੰਡੇ ਉਹ ਮੈਂ ਮਸੀਂ ਚੜ੍ਹਦਾ ਸੀ ਪੌੜੇ, ਤੇ ਮੁੜ ਕੇ ਛੇਤੀ ਉਤਰਦਾ ਨਹੀਂ, ਮੈਂ ਡਰਦਾ ਸੀ।
ਓਕੇ।
ਹੁਣ ਉਹ, ਅਹ, ਦੋ ਪੌੜੀਆਂ ਲਗਾਤਾਰ ਹੀ ਮੈਂ ਚੜ੍ਹ ਜਾਂਦਾ।
ਮਤਲਬ ਤੁਹਾਨੂੰ ਤੁਸੀਂ ਸਰਵਿਸ ਪੈਕ ਨੂੰ ਵਰਤਿਆ, ਤੁਹਾਡੇ ਕਹਿਣ ਦਾ ਮਤਲਬ ਤੁਹਾਨੂੰ ਗੋਡੇ ਨੂੰ ਕਾਫੀ ਪ੍ਰੋਬਲਮ ਸੀ, ਤੁਰਨ ਵਿੱਚ ਦਿੱਕਤ ਆਉਂਦੀ ਸੀ ਔਰ ਔਰ ਪੌੜੀ ਨਹੀਂ ਚੜ੍ਹ ਸਕਦੇ ਸੀ ਅਤੇ ਪੇਨ ਬਹੁਤ ਹੁੰਦੀ ਸੀ।
ਹਾਂਜੀ ਹਾਂਜੀ। ਹੁਣ ਤੁਰਨ ਲੱਗ ਪਿਆ ਜੀ ਮੈਂ। ਹਾਂਜੀ ਹਾਂਜੀ। ਬਹੁਤ ਬਹੁਤ ਜ਼ਿਆਦਾ ਜੀ।
ਠੀਕ ਆ ਜੀ। ਤਾਂ ਹੁਣ ਤੁਸੀਂ ਸਰਵਿਸ ਪੈਕ ਨੂੰ ਵਰਤਿਆ ਆ, ਸਰਵਿਸ ਪੈਕ ਵਰਤਣ ਤੋਂ ਬਾਅਦ ਅੱਜ ਤੁਹਾਨੂੰ ਮੇਰੇ ਖਿਆਲ ਪੰਜਾਹ ਦਿਨਾਂ ਸਰਵਿਸ ਪੈਕ ਵਰਤੇ ਨੂੰ ਹੋ ਗਿਆ ਤੁਹਾਨੂੰ।
ਹੋ ਗਿਆ ਜੀ, ਤਕਰੀਬਨ ਹੋ ਗਿਆ ਜੀ।
ਇੱਕ ਸਰਵਿਸ ਪੈਕ ਤੁਹਾਡਾ ਜਿਹੜਾ ਪੂਰਾ ਹੋ ਚੁੱਕਾ ਆ ਅਤੇ ਦੂਜਾ ਜਿਹੜਾ ਕੋਰਸ ਤੁਸੀਂ ਪੂਰਾ ਕਰਨਾ ਪੰਜਾਹ ਦਿਨ ਅਗਲਾ ਤੁਸੀਂ ਲੈਣਾ ਆ।
ਪੂਰਾ ਪੂਰਾ ਜੀ। ਹਾਂਜੀ ਹਾਂਜੀ।
ਅਤੇ ਜਿਹੜੇ ਭਰਾ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਕਿਵੇਂ ਫੀਲ ਕਰਦੇ ਹੋ?
ਉਹਨਾਂ ਨੂੰ ਮੈਂ ਇਹ ਕਹੀ ਕਹੂੰਗਾ ਜੀ, ਜਿੱਦਾਂ ਮੈਂ ਜਿੰਨਾ ਮੈਂ ਤੰਗ ਸੀਗਾ ਨਾ, ਸ਼ਾਇਦ ਕੋਈ ਨਾ ਇੰਨਾ ਤੰਗ ਹੋਵੇ। ਇਹ ਸਾਰੇ ਵੀਰ ਭਰਾਵਾਂ ਭੈਣਾਂ ਨੂੰ ਮੈਂ ਇਹ ਕਹੂੰਗਾ ਵੀ ਤੁਸੀਂ ਇਹ ਜ਼ਰੂਰ ਵਰਤੋ ਬੋਡੀ ਸਰਵਿਸ ਜਿਹੜਾ, ਇਹ ਹਰ ਇੱਕ ਬਿਮਾਰੀ ਦਾ ਇਲਾਜ ਆ ਇਹ, ਹਰ ਇੱਕ ਦਾ।
ਹੁਣ ਹੁਣ ਤੁਸੀਂ ਪੌੜੀ ਵਗੈਰਾ ਚੜ੍ਹ ਲੈਂਦੇ ਹੋ?
ਬਿਲਕੁਲ ਦੌੜ ਕੇ ਜੀ।
ਤੁਰ ਫਿਰ ਲੈਂਦੇ ਹੋ?
ਮੈਂ ਕਹਿੰਦਾ ਜੀ, ਮੈਂ ਬਹਿੰਦੇ ਨਹੀਂ, ਪਹਿਲੀ ਤਾਂ ਗੱਲ ਹੈ, ਜਿੰਨਾ ਚਿਰ ਗੋਡਾ ਨਹੀਂ ਜਵਾਬ ਦਿੰਦਾ ਮੈਂ ਬਹਿੰਦੇ ਨਹੀਂ ਉਹਨਾਂ ਚਿਰ।
ਤੁਹਾਡਾ ਖੇਤੀ ਦਾ ਕੰਮ ਆ ਨਾ, ਅਤੇ ਹੁਣ ਸਾਰਾ ਕੰਮ ਕਾਰ ਕਰ ਲੈਂਦੇ ਹੋ?
ਸਾਰਾ ਜੀ। ਮੈਂ ਕਹਿੰਦਾ ਪੱਠੇ ਵੱਢੇ, ਪੱਠੇ ਵੀ ਮੈਂ ਬੜੇ ਦਾਤ ਨਾ ਨਾਲੇ ਮੈਂ ਖੜੇ ਨਹੀਂ ਸੀ ਹੁੰਦਾ।
ਓਕੇ। ਅੱਗੇ ਪੱਠੇ ਵੱਢ ਨਹੀਂ ਹੁੰਦੇ ਸੀ? ਓਕੇ।
ਇਹ ਜਦੋਂ ਦਾਤ ਨਾਲ ਪੱਠੇ ਵੱਢਦੇ ਆ, ਸਾਰਾ ਜ਼ੋਰ ਹੈ ਨਾ ਸੱਜੀ ਲੱਤ ਦਾ ਲੱਗਦਾ ਦਾਤ ਨਾਲ।
ਜੀ ਜੀ।
ਮੈਂ ਪੱਠੇ ਵੱਢੇ ਇੱਕ ਦਿਨ, ਮੈਂ ਕਿਹਾ ਘਰਦਿਆਂ ਦਾ ਉਠਾਤਾ, ਕਹਿੰਦੇ ਨਹੀਂ, ਮੈਂ ਕਿਹਾ ਇਹ ਪੈਨੂੰ ਆ ਗਿਆ, ਮੈਂ ਪੱਠੇ ਵੱਢਣ ਲੱਗ ਪਿਆ।
ਜਿਹੜੀ ਮੈਡੀਸਨ ਤੁਸੀਂ ਅੱਜ ਕੋਈ ਲੈ ਰਹੇ ਹੋ ਕੋਈ?
ਅੱਜ ਜਿਹੜਾ ਬਾਕੀ ਦਾ ਉਹ ਲਊਂਗਾ ਜੀ।
ਨਹੀਂ, ਤੁਸੀਂ ਹੋਰ ਦਵਾਈ ਖਾਂਦੇ ਹੋ ਬਾਹਰੋਂ ਅੰਗਰੇਜ਼ੀ?
ਨਾ ਨਾ ਨਾ, ਕੁਛ ਨਹੀਂ ਜੀ।
ਅਤੇ ਜਿਹੜੇ ਭਰਾ ਤੁਹਾਡੀ ਵੀਡੀਓ ਦੇਖਣੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਇਹ ਕਹੂੰਗਾ ਵੀ ਬਾਹਰਲੀਆਂ ਦਵਾਈਆਂ ਤਾਂ ਮੈਂ ਸੰਖੇਪ ਕੇ ਦੱਸਦਾ, ਬਾਹਰਲੀਆਂ ਦਵਾਈਆਂ 'ਚ ਕੁਛ ਨਹੀਂ ਰੱਖਿਆ, ਜਿਹੜੀਆਂ ਆਪਣੀਆਂ ਇੰਗਲਿਸ਼ ਦਵਾਈਆਂ ਉਹ ਛੱਡੋ, ਤੁਸੀਂ ਆਹ ਵਰਤੋ, ਇੱਕ ਦੇਸੀ, ਇੱਕ ਬਿਲਕੁਲ ਸਹੀ ਦਵਾਈ ਇਹ ਆ।
ਤੁਹਾਡੇ ਕਹਿਣ ਦਾ ਮਤਲਬ ਹੈ ਜੀ ਤੁਸੀਂ ਦਵਾਈਆਂ ਤਾਂ ਖਾ ਕੇ ਥੱਕ ਚੁੱਕੇ ਹੋ, ਇੱਕ ਵਾਰੀ ਸਰੀਰ ਦੀ ਸਫਾਈ ਕਰਾ ਕੇ ਦੇਖੀਏ।
ਹਾਂਜੀ। ਮੈਂ ਕਹਿੰਦਾ ਮੈਂ ਕਹਿੰਦਾ ਜੀ ਮੈਨੂੰ ਕਈ ਵਾਰੀ ਚੇਤਾ ਭੁੱਲ ਜਾਂਦਾ ਸੀ ਕਿਹੜੀ ਗੋਲੀ ਖਾਣੀ ਕਿਹੜੀ ਨਹੀਂ ਖਾਣੀ,
ਹੂੰ।
ਪੂਰੀਆਂ ਗੋਲੀਆਂ ਭੁੱਲ ਜਾਂਦੀਆਂ ਕਈ ਵਾਰੀ, ਚੇਤੇ ਭੁੱਲ ਭੁੱਲਦਾ ਇੰਨਾ।
ਅੱਜ ਗੋਲੀ ਕੋਈ ਨਹੀਂ ਖਾ ਰਹੇ?
ਮੈਂ ਕਹਿੰਦਾ ਕੁਛ ਨਹੀਂ। ਹਾਂਜੀ।
ਓਕੇ, thank you ਜੀ।